Punjab ਪੁਲਿਸ ਦੇ ਡੀਆਈਜੀ ਹਰਚਰਨ ਸਿੰਘ ਭੁੱਲਰ ਮਾਮਲੇ ਦੀਆਂ ਕੜੀਆਂ ਖੁੱਲ੍ਹਦੀਆਂ ਜਾ ਰਹੀਆਂ ਨੇ ਤੇ ਜਾਂਚ ਦਾ ਦਾਇਰਾ ਵੱਧਦਾ ਜਾ ਰਿਹਾ ਹੈ। ਸੀਬੀਆਈ ਨੇ ਪਟਿਆਲਾ ਔਰ ਲੁਧਿਆਣਾ ਦੇ ਵਿੱਚ ਅੱਜ ਤਿੰਨ ਥਾਵਾਂ ਤੇ ਰੇਡ ਕੀਤੀ ਹੈ। ਪਟਿਆਲਾ ਦੇ ਵਿੱਚ ਇਹ ਰੇਡ ਭੁਪਿੰਦਰ ਸਿੰਘ ਦੇ ਘਰ ਤੇ ਹੋਈ ਹੈ, ਜਿਹੜੇ ਕਿ ਬੀਐਚ ਪ੍ਰਾਪਰਟੀ ਨਾਂ ਦੀ ਜਿਨ੍ਹਾਂ ਦੀ ਕੰਪਨੀ ਹੈ। ਸੋ ਪਟਿਆਲਾ ਦੇ ਵਿੱਚ ਸਵੇਰੇ ਹੀ ਅੱਜ 7:30 ਵਜੇ ਦੇ ਕਰੀਬ ਇਹ ਰੇਡ ਹੋਈ। ਉਧਰ ਲੁਧਿਆਣਾ ਦੇ ਵਿੱਚੋਂ ਖਬਰ ਆ ਰਹੀ ਹੈ ਕਿ ਲੁਧਿਆਣਾ ਦੇ ਪੱਖੋਵਾਲ ਰੋਡ ਦੇ ਉੱਤੇ ਇੱਕ ਸਰਗੋਧਾ ਕਲੋਨੀ ਪੈਂਦੀ ਹੈ, ਜਿੱਥੇ ਪਲਾਟ ਨੰਬਰ ਜਿਹੜੀ ਪ੍ਰਾਪਰਟੀ ਨੰਬਰ 81/2, ਉੱਥੇ ਇਹ ਸੀਬੀਆਈ ਦੀ ਟੀਮ ਪਹੁੰਚੀ ਹੈ, ਕਿਉਂਕਿ ਇਹ ਏਰੀਆ ਜਿਹੜਾ ਹੈ, ਸਰਗੋਧਾ ਕਲੋਨੀ ਜਿਹੜੀ ਹੈ, ਲੁਧਿਆਣਾ ਦੀ ਵੈਸਟ ਤਹਿਸੀਲ, ਪੱਛਮੀ, ਲੁਧਿਆਣਾ ਪੱਛਮੀ ਦੀ ਇਹ ਤਹਿਸੀਲ ਦਾ ਏਰੀਆ ਹੈ। ਇਸ ਕਾਰਨ ਲੁਧਿਆਣਾ ਦੇ ਉੱਥੋਂ ਦਾ ਤਹਿਸੀਲਦਾਰ ਦਾ ਆਫਿਸ ਹੈ, ਉੱਥੇ ਵੀ ਛਾਪੇਮਾਰੀ ਕੀਤੀ ਗਈ ਹੈ। ਸੋ ਕਿਹਾ ਜਾ ਰਿਹਾ ਹੈ ਕਿ ਇਹ ਦੋਵਾਂ ਥਾਵਾਂ ਤੇ ਜਿਹੜੀ ਛਾਪੇਮਾਰੀ ਹੋਈ ਹੈ, ਉਹ ਜਿਹੜੀ ਪੁੱਛਗਿੱਛ ਭੁੱਲਰ ਤੋਂ ਕੀਤੀ ਗਈ ਤੇ ਜਿਹੜੇ ਦਸਤਾਵੇਜ਼ ਬਰਾਮਦ ਹੋਏ ਹੈ, ਹੁਣ ਇਹ ਜਾਂਚ ਉਸ ਤੋਂ ਬਾਅਦ ਅੱਗੇ ਵਧੀ ਹੈ। ਪਟਿਆਲਾ ਦੇ ਬਾਰੇ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਸੂਤਰਾਂ ਦੇ ਹਵਾਲੇ ਦੇ ਨਾਲ ਹੀ ਇਹ ਰਿਪੋਰਟਾਂ ਨੇ। ਸੀਬੀਆਈ ਨੇ ਅਜੇ ਇਸ ਦੇ ਬਾਰੇ ਕੋਈ ਸਪਸ਼ਟ ਜਿਹੜਾ ਹੈ ਨਹੀਂ ਕੀਤਾ। ਸੋ ਸੂਤਰਾਂ ਦੇ ਹਵਾਲੇ ਦੇ ਨਾਲ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਉਹਨਾਂ ਦੇ ਮੁਤਾਬਕ ਹਰਚਰਨ ਸਿੰਘ ਭੁੱਲਰ ਹੁਣਾਂ ਨੂੰ ਜਿਹੜੀ ਬੀਐਚ ਕੰਪਨੀ ਹੈ, ਪ੍ਰਾਪਰਟੀਜ਼ ਕੰਪਨੀ ਹੈ, ਉਹਨੇ ਬਨੂੜ ਦੇ ਕੋਲ ਕੋਈ ਜ਼ਮੀਨ ਲੈ ਕੇ ਦਿੱਤੀ ਹੈ, ਜਿਸ ਕਰਕੇ ਉਹਨਾਂ ਦੇ ਉੱਤੇ ਛਾਪਾ ਮਾਰਿਆ ਗਿਆ ਹੈ। ਉਸ ਜ਼ਮੀਨ ਦੀ ਸੌਦੇ ਦੀ ਪੁਸ਼ਟੀ ਕਰਨ ਦੇ ਲਈ ਜਿਹੜੀ ਹੈ ਪੁੱਛਗਿੱਛ ਹੋ ਰਹੀ ਹੈ ਔਰ ਰੇਡ ਕੀਤੀ ਜਾ ਰਹੀ ਹੈ ਔਰ ਦਸਤਾਵੇਜ਼ ਖੰਗਾਲਣ ਦੀ ਕੋਸ਼ਿਸ਼ ਹੋ ਰਹੀ ਹੈ। ਇਸੇ ਤਰ੍ਹਾਂ ਲੁਧਿਆਣਾ ਦੇ ਵਿੱਚ ਜਿਹੜੀ ਸਰਗੋਧਾ ਕਲੋਨੀ ਦੇ ਵਿੱਚ ਛਾਪਾ ਮਾਰਿਆ ਗਿਆ 81/2 ਪ੍ਰਾਪਰਟੀ ਦੇ ਉੱਤੇ, ਉਹਦੇ ਵਿੱਚ ਵੀ ਕਾਗਜ਼ ਤਲਾਸ਼ਣ ਦੀ ਕੋਸ਼ਿਸ਼ ਹੋ ਰਹੀ ਹੈ। ਇਸੇ ਲਈ ਤਹਿਸੀਲਦਾਰ ਦਫ਼ਤਰ ਦੇ ਉੱਤੇ ਵੀ ਰੇਡ ਜਿਹੜੀ ਹੈ ਕੀਤੀ ਗਈ ਹੈ। ਸੋ ਦੋਵਾਂ ਜਗ੍ਹਾ ਦੇ ਉੱਤੇ 8-8 9-9 ਸੀਬੀਆਈ ਦੇ ਜਿਹੜੇ ਅਧਿਕਾਰੀ ਹੈ ਉਹ ਪਹੁੰਚੇ ਹੋਏ ਹੈ। ਉਹਨਾਂ ਵੱਲੋਂ ਭਾਵੇਂ ਕਿ ਕਿਸੇ ਦੇ ਨਾਲ, ਮੀਡੀਆ ਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਜਾ ਰਹੀ, ਕੀ ਉਹਨਾਂ ਦਾ ਮਕਸਦ ਹੈ, ਕਿਸ ਚੀਜ਼ ਦੀ ਭਾਲ ਵਿੱਚ ਹੈ, ਉਸ ਦਾ ਉਹਨਾਂ ਨੇ ਕੋਈ ਵੇਰਵਾ ਜਿਹੜਾ ਹੈ ਕਿਸੇ ਦੇ ਨਾਲ ਸਾਂਝਾ ਨਹੀਂ ਕੀਤਾ। ਪਰ ਹਾਂ, ਇਹ ਜ਼ਰੂਰ ਹੈ ਕਿ ਜਿੱਥੇ ਵੀ ਉਹ ਰੇਡ ਕਰਦੇ ਨੇ, ਉਸ ਦਫ਼ਤਰ ਦੇ ਵਿੱਚ, ਉਸ ਘਰ ਦੇ ਵਿੱਚ ਨਾ ਕਿਸੇ ਨੂੰ ਅੰਦਰੋਂ ਬਾਹਰ ਆਉਣ ਦਿੱਤਾ ਜਾ ਰਿਹਾ, ਨਾ ਬਾਹਰੋਂ ਅੰਦਰ ਜਾਣ ਦਿੱਤਾ ਜਾ ਰਿਹਾ। ਸੋ ਇਹ ਰੇਡਸ ਚੱਲ ਰਹੀਆਂ ਔਰ ਸਮਝਿਆ ਜਾ ਰਿਹਾ ਕਿ ਭੁੱਲਰ ਦੀਆਂ ਜਿਹੜੀਆਂ ਪ੍ਰਾਪਰਟੀਆਂ ਹੈ, ਉਹਨਾਂ ਨੂੰ ਵੈਰੀਫਾਈ ਕਰਨ ਦੇ ਲਈ, ਉਹਨਾਂ ਦੇ ਸਪਲੀਮੈਂਟਰੀ ਹੋਰ ਸਬੂਤ ਤਲਾਸ਼ਣ ਦੇ ਲਈ ਇਹ ਰੇਡਸ ਜਿਹੜੀਆਂ ਨੇ ਉਹ ਹੋ ਰਹੀਆਂ ਨੇ। ਸੋ ਲੁਧਿਆਣਾ ਔਰ ਪਟਿਆਲਾ ਦੇ ਵਿੱਚ ਰੇਡਸ ਤੋਂ ਬਾਅਦ ਹੁਣ ਇਹ ਰੇਡਸ ਦਾ ਸਿਲਸਿਲਾ ਹੋਰ ਕਿਹੜੇ ਜ਼ਿਲ੍ਹੇ 'ਚ ਜਾਂ ਹੋਰ ਕਿੱਥੇ ਪੈਂਦਾ, ਇਹ ਦੇਖਣ ਵਾਲੀ ਗੱਲ ਹੋਏਗੀ। ਪਰ ਜਿਵੇਂ ਪਹਿਲਾਂ ਗੱਲ ਜਦੋਂ ਉਹਦੇ ਲੋਕਰ ਖੋਲ੍ਹੇ ਜਾ ਰਹੇ ਸੀਗੇ, ਉਦੋਂ ਜਿਹੜੀਆਂ ਰਿਪੋਰਟਾਂ ਆ ਰਹੀਆਂ ਸੀਗੀਆਂ, ਉਹਦੇ ਵਿੱਚ ਇਹ ਦਾਅਵਾ ਕੀਤਾ ਜਾ ਰਿਹਾ ਸੀਗਾ ਕਿ ਮੋਹਾਲੀ ਦੇ ਵਿੱਚ ਹੁਸ਼ਿਆਰਪੁਰ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ, ਲੁਧਿਆਣਾ ਦੇ ਵਿੱਚ ਇਹ ਪ੍ਰਾਪਰਟੀਆਂ ਜਿਹੜੀਆਂ ਹੈ, ਉਹ ਹੋਣ ਦੇ ਸਬੂਤ ਮਿਲੇ ਹੈ, ਉਹਦੇ ਕਾਗਜ਼ਾਤ ਮਿਲੇ ਹੈ। ਸੋ ਉਹੀ ਖਬਰਾਂ ਦੀ ਇੱਕ ਤਰ੍ਹਾਂ ਦੀ ਇਹ ਪੁਸ਼ਟੀ ਹੈ ਤੇ ਕਿ ਸੀਬੀਆਈ ਹੁਣ ਪਟਿਆਲੇ ਵੀ ਪਹੁੰਚੀ ਹੈ ਤੇ ਲੁਧਿਆਣੇ ਵੀ ਪਹੁੰਚੀ ਹੈ, ਤੇ ਹੋ ਸਕਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੋਹਾਲੀ ਦੇ ਵਿੱਚ ਜਾਂ ਹੁਸ਼ਿਆਰਪੁਰ ਦੇ ਵਿੱਚ, ਫਤਿਹਗੜ੍ਹ ਸਾਹਿਬ ਦੇ ਵਿੱਚ ਇਸ ਤਰ੍ਹਾਂ ਪ੍ਰਾਪਰਟੀਆਂ ਦੀ ਫਿਜ਼ੀਕਲੀ ਵੈਰੀਫਿਕੇਸ਼ਨ ਕਰਨ ਵਾਸਤੇ ਜਾਂ ਕਾਗਜ਼ ਤਲਾਸ਼ਣ ਵਾਸਤੇ ਜਾਂ ਜਿਹੜੇ ਲੋਕ ਇਹਨਾਂ ਜ਼ਮੀਨਾਂ ਦੇ ਸੌਦੇ ਕਰਵਾਉਣ ਵਾਲੇ ਸੀ, ਉਹਨਾਂ ਲੋਕਾਂ ਤੱਕ ਪਹੁੰਚ ਕਰਨ ਵਾਸਤੇ ਜਾਂ ਜੇ ਕੋਈ ਇਹ ਪ੍ਰਾਪਰਟੀ ਬੇਨਾਮੀ ਹੈ, ਉਸ ਦੀ ਪੁਸ਼ਟੀ ਕਰਨ ਵਾਸਤੇ ਸੀਬੀਆਈ ਜਿਹੜੀ ਹੈ ਉਹ ਅਗਲੇ ਦਿਨਾਂ ਦੇ ਵਿੱਚ ਹੋਰ ਜਗ੍ਹਾ ਰੇਡ ਕਰਦੀ ਹੈ ਜਾਂ ਨਹੀਂ ਕਰਦੀ ਹੈ, ਇਹ ਦੇਖਣ ਵਾਲੀ ਗੱਲ ਹੋਏਗੀ।